ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਮੀ ਸਵੇਰ ਦਾ ਨਮਾ ਸੁਨੇਹਾ ਖੁਸ਼ ਰੋ ਕੈਮ ਰੋ ਰਾਜੀ ਰੋ ਮਸਤ ਰੋ ਖਿੜੇ ਰੋ ਰੰਗ ਚ ਰੋ ਜ਼ਿੰਦਗੀ ਜ਼ਿੰਦਾਬਾ ਪਰ ਪਹਿਲਾ ਇਨਸਾਨੀਅਤ ਜ਼ਿੰਦਾਬਾ ਇਨਸਾਨੀਅਤ ਜਿੰਦਾ ਰਹੇਗੀ ਤਾਂ ਹੀ ਜ਼ਿੰਦਗੀ ਜ਼ਿੰਦਾਬਾਦ ਹੈ ਸੋ ਵਕ ਵਕ ਵਿਸ਼ਿਆਂ ਤੇ ਆਪਾਂ ਗੱਲ ਕਰਦੇ ਰਹਿਨੇ ਆ ਤੁਹਾਡੇ ਨਾਲ ਤੇ ਅੱਜ ਮੈਂ ਗੱਲ ਕਰਨੀ ਹੈ ਲਾਈਫ ਸਟਾਈਲ ਨੂੰ ਜਦੋਂ ਚੇਂਜ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਹੈ ਗਲਤ ਲਾਈਫ ਸਟਾਈਲ ਜਿਹੜਾ ਹੈ ਬਹੁਤ ਨੁਕਸਾਨ ਕਰਦਾ ਹੈ ਲਾਈਫ ਸਟਾਈਲ ਸਹੀ ਰਹਿਣਾ ਚਾਹੀਦਾ ਬਹੁਤ ਜ਼ਰੂਰੀ ਹੈ ਮੈਂ ਪਹਿਲੇ ਦਿਨਾਂ ਵਿੱਚ ਵੀ ਇਹ ਗੱਲ ਕੀਤੀ ਹੈ ਤੇ ਮੈਂ ਬਹੁਤ ਸਾਲ ਬਹੁਤ ਟਰੈਵਲ ਕੀਤਾ ਹੈ ਸਫਰ ਕੀਤਾ ਟਰੈਵਲਿੰਗ ਵਿੱਚ ਰਹਿਣਾ ਸਫਰਾਂ 'ਚ ਰਹਿਣਾ ਰਾਜਸਥਾਨ ਤੋਂ ਆ ਰਹੇ ਆ ਮੋਗਿਤ ਤੋਂ ਆ ਰਹੇ ਆ ਫਰੀਦਕੋਟ ਤੋਂ ਆ ਰਹੇ ਆ ਫਿਰੋਜਪੁਰ ਤੋਂ ਆ ਰਹੇ ਆ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਆ ਦਿੱਲੀ ਤੋਂ ਆ ਰਹੇ ਆ ਸੜਕਾਂ ਤੇ ਰੋੜਾਂ ਦੇ ਉੱਤੇ ਸਾਰੀ ਸਾਰੀ ਰਾਤ ਰੋੜਦੇ ਖਾਣਾ ਵੀ ਹੁਣ ਸੀਤ ਦੇ ਵਿੱਚ ਕੁਝ ਈਸ਼ੂ ਸ਼ੁਰੂ ਹੋ ਗਏ ਨੇਚੁਰਲ ਹੈ ਕਿ ਜਦੋਂ ਤੁਸੀਂ ਇੰਨੇ ਸਾਲ ਇਦਾਂ ਕਰੋਗੇ ਤੇ ਪ੍ਰੋਬਲਮਾਂ ਆਉਣਗੀਆਂ ਤੇ ਹੁਣ ਲਾਈਫ ਸਟਾਈਲ ਆਪਣਾ ਚੇਂਜ ਕਰਨਾ ਪਿਆ। ਕਾਫੀ ਕੁਝ ਸਮਝਣ ਨੂੰ ਮਿਲ ਰਿਹਾ। ਤੇ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਜੋ ਮੈਂ ਕੀਤਾ। ਮੈਂ ਅਰਲੀ ਤਾਂ ਉੱਠਦਾ ਹੀ ਹਾਂ। ਪੂਰਾ ਹਨੇਰਾ ਹੁੰਦਾ ਸਾਡੇ ਨਿਤਨੇਮ ਸ਼ੁਰੂ ਹੋ ਜਾਂਦਾ ਉਦੋਂ ਤੱਕ। ਕੋਈ ਸੂਰਜ ਦਾ ਅਜੇ ਨਾ ਮੋ ਨਿਸ਼ਾਨ ਨਹੀਂ ਹੁੰਦਾ। ਕੁਝ ਨਹੀਂ। ਕੁੱਪ ਪਹਨੇਗਾ ਤਾਂ ਜਿਹੜਾ ਸਭ ਤੋਂ ਜਿਵੇਂ ਅੱਜ ਕੱਲ ਦਾ ਵੈਦਰ ਚੱਲਦਾ ਸੋਹਣਾ ਟਾਈਮ ਹੈ ਨਾ ਉੱਤੇ ਛੱਤ ਤੇ ਬੈਠਣ ਦਾ ਉਹ ਟਾਈਮ ਮੈਂ ਤੇ ਵੈਸੇ 5 ਤੋਂ 6:30 ਬੈਠਦਾ ਡੇਢ ਘੰਟਾ ਪਰ ਜੇ ਤੁਸੀਂ ਜੇ ਤੁਸੀਂ ਬੈਠਣਾ ਚਾਹੋ ਤਾਂ 5:30 ਤੋਂ 6:30 ਵੀ ਬੈਠ ਤੇ ਉਹ ਇੱਕ ਟਾਈਮ ਆਉਂਦਾ ਜਦੋਂ 5:30 ਲੋ ਲੱਗਦੀ ਹੈ ਅੱਗੇ ਦਿਨ ਛੋਟੇ ਹੋ ਜਾਣੇ ਨੇ ਲੋ ਲੱਗਣੀ ਹੈ ਪੌਣੇ 6 6 ਵਜੇ ਲੋ ਲੱਗੇਗੀ ਸੂਰਜ ਲੇਟ ਚੜੇਗਾ ਅੱਧਾ ਘੰਟਾ ਲੋ ਲੱਗ ਜਾਂਦੀ ਹੈ ਪਹਿਲਾਂ ਫਿਰ ਸੂਰਜ ਚੜਦਾ ਨਜ਼ਰ ਆਉਂਦਾ ਸਾਨੂੰ ਜਦੋਂ ਸੂਰਜ ਆ ਜਾਂਦਾ ਨਜ਼ਰ ਸਾਨੂੰ ਪ੍ਰੋਪਰ ਉਦੋਂ ਆਉਂਦਾ ਇਹ ਜਿਹੜਾ ਟਾਈਮ ਹੁੰਦਾ ਨਾ ਬੜਾ ਕਮਾਲ ਦਾ ਜਾਂ ਸ਼ਾਮ ਨੂੰ ਜਾਂ ਫਿਰ ਸਵੇਰੇ ਪਰ ਜੇ ਕਿਸੇ ਕੋਲ ਵੀ ਟਾਈਮ ਹੋਵੇ ਜੇ ਕੋਈ ਉੱਠ ਸਕਦਾ ਹੈ ਮੰਨ ਲਓ ਤੁਸੀਂ 7 ਵਜੇ ਉੱਠਦੇ ਆਂ ਥੋੜਾ ਜਿਹਾ ਹਿੰਮਤ ਕਰੋ 5:30 ਤੇ ਲਿਆਓ 5:30 ਵਜੇ ਇਸ਼ਨਾਨ ਕਰ ਸਕਦੇ ਹੋ ਤੇ 5 ਮਿੰਟ ਲਾਓ ਨਹੀਂ ਤੇ ਮੂੰਹ ਹੱਥ ਧੋ ਲੋ ਚੰਗੀ ਤਰ੍ਹਾਂ ਤਾਂ ਉੱਤੇ ਪੱਖਾ ਦੇ ਛਿੱਟੇ ਠੰਡੇ ਮਾਰ ਕੇ ਬਹਿ ਜਾਓ ਉਹ ਜਿਹੜਾ ਟਾਈਮ ਹੈ ਨਾ 1 ਘੰਟੇ ਦਾ 5:30 ਤੋਂ 6:30 1 ਘੰਟਾ ਉੱਪਰ ਹੀ ਗੁਜ਼ਾਰੋ ਉਹ ਫਿਰ ਆਲੇ-ਦੁਆਲੇ ਚਿੜੀਆਂ ਦੀ ਆਵਾਜ਼ ਕੋਇਲਾਂ ਦੀ ਆਵਾਜ਼ ਨਿੱਕੇ-ਨਿੱਕੇ ਜਾਨਵਰ ਚਾਹੇ ਸ਼ੇਰਾਂ ਚ ਵੀ ਉੱਥੇ ਵੀ ਹੈਗਾ ਆ ਬੜੀ ਕਮਾਲ ਦੀ ਫੀਲਿੰਗ ਹੁੰਦੀ ਸੂਰਜ ਨੂੰ ਚੜਦਾ ਵੇਖੋ ਜਿਹੜੇ ਖੁਸ਼ ਰਹਿਣ ਵਾਲੇ ਕੈਮੀਕਲ ਨੇ ਸਭ ਤੋਂ ਵੱਧ ਉਹਦੋਂ ਰਿਲੀਜ਼ ਹੁੰਦੇ ਨੇ ਬਾਡੀ 'ਚ ਜਦੋਂ ਸੂਰਜ ਦੀ ਤੁਹਾਡੇ ਤੇ ਧੁੱਪ ਪੈਂਦੀ ਏ ਸਵੇਰ ਦਾ ਤੇ ਸ਼ਾਮ ਦਾ ਅੱਧਾ ਘੰਟਾ ਸਵੇਰੇ ਅੱਧਾ ਘੰਟਾ ਸ਼ਾਮ ਨੂੰ ਉਹ ਰੌਸ਼ਨੀ ਲੈਣੀ ਏ ਜਿਹੜੀ ਸੂਰਜ ਚੜ੍ਹਦੇ ਦੀ ਤੇ ਲੈਂਦੇ ਦੀ ਤੇ ਚਿੰਨੀ ਤੁਹਾਡੇ ਸਰੀਰ ਤੇ ਪਏਗੀ ਇੰਨੀ ਚੰਗੀ ਏ ਕਿ ਉਹ ਕੈਮੀਕਲ ਰਿਲੀਜ਼ ਹੋਣਗੇ ਜਿਹੜੇ ਤੁਹਾਨੂੰ ਖੁਸ਼ ਰੱਖਣਗੇ ਬੜਾ ਫਾਇਦਾ ਹੁੰਦਾ ਹੈ ਹੁਣ ਤੁਹਾਡਾ ਸਵਾਲ ਇਹ ਹੋ ਜਾਣਾ ਕੁਦਰਤੀ ਨੇਚਰਲ ਹੈ ਇੱਕ ਸਵਾਲ ਤੁਸੀਂ ਕਰੋਗੇ ਕਿ ਭਾਈ ਸਾਹਿਬ ਸੌਂਈ ਉੱਠੀ ਇਹ ਤਾਂ ਤਾਂ ਜੇ ਸੌਈਏ ਸਾਡੀ ਪ੍ਰੋਬਲਮ ਹੈ ਸਾਨੂੰ ਨੀਂਦ ਨਹੀਂ ਆਉਂਦੀ ਮੇਰੀ ਵੀ ਪ੍ਰੋਬਲਮ ਰਹੀ ਹੈ ਇਹ ਤੇ ਮੈਂ ਇਹ ਤਜਰਬਾ ਕੀਤਾ ਤੇ ਮੈਂ ਜਿਸ ਤਰ੍ਹਾਂ ਮੰਨ ਲਓ 9:30 ਵਜੇ ਜੇ ਸੌਣਾ ਹੈ ਤਾਂ ਮੈਂ 9:30 ਆਪਣਾ ਫੋਨ ਜਿਹੜਾ ਉਹਨੂੰ 스ਵਿਚ ਆਫ ਕਰ ਦਿੰਦਾ ਨਹੀਂ ਤਾਂ ਮੇਰਾ ਫੋਨ ਚੱਲਦਾ ਸੀ 12 ਵਜੇ ਤੱਕ ਵੇਖ ਲਿਆ ਕੁਛ ਆ ਦੇਖ ਲਓ ਆ ਦੇਖ ਨਾ ਆ ਦੇਖ ਹੁਣ ਕੀ ਹੈ ਕਿ ਸੌਣ ਤੋਂ 1 ਘੰਟਾ 1.5 ਘੰਟਾ ਪਹਿਲਾਂ ਫੋਨ ਬੰਦ ਕਰ ਦਿਓ ਬਸ ਜੇ ਮੈਂ 9:30 ਸੌਣਾ ਤਾਂ 8:30 ਫੋਨ ਬੰਦ ਜੋ ਵੇਖਣਾ ਵੇਖ ਲਿਆ ਬਸ ਤੇ ਜਿਹੜਾ ਤੁਹਾਡਾ ਸੌਣ ਦਾ ਟਾਈਮ ਹੈ 9:30 ਨੀਂਦ ਚਾਹੁੰਦੇ ਹੋ ਨਾ ਤੇ ਸਾਡੇ ਪੂਰੇ 9 ਵਜੇ ਬੈੱਡ ਤੇ ਚਲੇ ਜਾਓ ਚਲੋ 9 ਨਹੀਂ ਜਾਣਾ ਤੇ 9:30 ਬੈੱਡ ਤੇ ਜਾਓ ਦਿਮਾਗ ਨੂੰ ਪਛਾਣ ਵਾਸਤੇ ਇੱਕੋ ਹੀ ਰਾਹ ਹੈ ਕੋਈ ਵੀ ਚੀਜ਼ ਜੇ ਦਿਮਾਗ ਨੂੰ ਪਹਚਾਉਣੀ ਬ੍ਰੇਨ ਸਭ ਤੋਂ ਕਮਾਲ ਦੀ ਚੀਜ਼ ਆ ਬ੍ਰੇਨ ਤੱਕ ਜੇ ਕੋਈ ਚੀਜ਼ ਪਹਚਾਉਣੀ ਹੈ ਨਾ ਇੱਕੋ ਹੀ ਰਾਹ ਹੈ ਨੱਕ ਤੇ ਆਪਣੀ ਨੱਕ ਦੇ ਵਿੱਚ ਗਾਂ ਦਾ ਦੇਸੀ ਘਿਓ ਬੈਸਟ ਗਾਂ ਦਾ ਦੇਸੀ ਗਾਂ ਹੋਵੇ ਤਾਂ ਜਿਆਦਾ ਚੰਗਾ ਹੈ ਵਿਦੇਸ਼ਾਂ ਚ ਨਹੀਂ ਮਿਲਦਾ ਉਹ ਕਈ ਚਲੋ ਟਰਾਈ ਕਰ ਸਕਦੇ ਨੇ ਆਪਣੇ ਵੱਲੋਂ ਪ੍ਰਬੰਧ ਕਰਨੇ ਤਾਂ ਚਲੋ ਨਾਰਮਲ ਹੀ ਪਾਣ ਘਰ ਬਣਾ ਲੈ ਤੇ ਉਹ ਦੋ ਡ੍ਰੌਪ ਇੱਧਰ ਤੇ ਦੋ ਇੱਧਰ ਪੂਰਾ ਉੱਪਰ ਸਿਰ ਕਰਕੇ ਤੇ ਉੱਪਰ ਨੂੰ ਖਿੱਚਦੇ ਰਹੋ ਐਦਾਂ ਕਰਕੇ ਕਰੋਗੇ ਤਾਂ ਉੱਪਰ ਤੱਕ ਜਾਏਗਾ ਦੋ ਤਿੰਨ ਇੱਧਰ ਪਾ ਲਓ ਦੋ ਤਿੰਨ ਇੱਧਰ ਪਾ ਲਓ ਮਤਲਬ ਤੁਸੀਂ 9 ਵਜੇ ਪਾ ਲਿਆ ਸੋ ਜਾਓ ਪਰ ਸੌਣ ਤੋਂ ਪਹਿਲਾਂ ਬੈੱਡ ਤੇ ਬੈਠੋ ਮੈਂ ਐਦਾਂ ਕਰਦਾ ਬੈੱਡ ਤੇ ਬੈਠ ਕੇ ਲੰਬੇ ਲੰਬੇ ਸਾਹ ਲੈਣੇ ਤੂੰ ਨੀਂਦ ਤੱਕ ਘੱਟ ਤੋਂ ਘੱਟ 5 ਮਿੰਟ ਲੰਬੇ ਸਾਹ ਲੈਣੇ ਤੇ ਨਾਲ ਕੀ ਕਹਿਣਾ ਸ਼ੁਕਰ ਹੈ ਕਿੰਨਾ ਕਮਾਲ ਦਾ ਦਿਨ ਸੀ ਸ਼ੁਕਰ ਹੈ ਅੱਜ ਬਹੁਤ ਵਧੀਆ ਰਿਹਾ ਸ਼ੁਕਰ ਹੈ ਬੱਚੇ ਨੇ ਸ਼ੁਕਰ ਹੈ ਸੇਤ ਹੈ ਸ਼ੁਕਰ ਬੈੱਡ ਡੇਬ ਸੌਣ ਲਈ ਸ਼ੁਕਰ ਹੈ ਉੱਤੇ ਗੱਦਾ ਲੱਗਾ ਸ਼ੁਕਰ ਹੈ ਚਾਦਰ ਵੀ ਵਿਸ਼ੀ ਹੈ ਸ਼ੁਕਰ ਹੈ ਸਰਾਣਾ ਵੀ ਹੈਗਾ ਸ਼ੁਕਰ ਹੈ ਬਾਥਰੂਮ ਇਸ਼ਨਾਨ ਕਰਨ ਲਈ ਹੈਗਾ ਸ਼ੁਕਰ ਹੈ ਪਾਣੀ ਹੈਗਾ ਸ਼ੁਕਰ ਹੈ ਨਿੱਕੀ ਨਿੱਕੀ ਚੀਜ਼ ਨੂੰ ਯਾਦ ਕਰਨਾ ਛੋਟੀ ਤੋਂ ਛੋਟੀ ਜਿਹੜੀਆਂ ਸਹੂਲਤਾਂ ਯਾਰ ਇਸੀ ਚੱਲ ਰਿਹਾ ਹੈ ਬਹੁਤ ਸ਼ੁਕਰ ਪੱਖਾ ਹਵਾ ਆ ਰਹੀ ਹੈ ਸ਼ੁਕਰ ਹੈ ਐਦਾਂ ਯਾਦ ਕਰਨਾ ਉਹ ਸ਼ੁਕਰਾਨੇ ਦੇ ਭਾਵ ਜਿਹੜੇ 5 ਮਿੰਟ ਲੈ ਆਉਣੇ ਨੇ ਇਹ ਕਰਕੇ ਲੰਬੇ ਸਾਹ ਲੈਣੇ ਧੁੰਨੀ ਤੱਕ ਸ਼ੁਕਰ ਹੈ ਵੇ ਫਿਰ ਫਿਰ ਲੰਬੇ ਸਾਹ ਫਿਰ ਐਦਾਂ ਕਰ ਫਿਰ ਬਹਿ ਜਾਓ ਐਦਾਂ ਸਿੱਧੇ ਹੀ ਬਹਿ ਜਾ ਜੇ ਨੀਂਦ ਫਿਰ ਵੀ ਨਾ ਆਵੇ ਫਿਰ ਕਿਰਪਾ ਕਰਕੇ ਧਿਆਨ ਨਾਲ ਲੋਡ ਕਰ ਲਿਓ ਫਿਰ ਗਿਣਤੀ ਕਰੋ 1 ਨੋ ਤਿੰਨ ਪੇ ਪੇ ਹੌਲੀ ਹੌਲੀ ਚਾਰ ਪੰਜ ਛੇ ਸੱਤ ਅੱਠ 100 ਤੱਕ ਜਾ 100 ਤੋਂ ਨਾ ਫਿਰ ਤੁਸੀਂ ਥੱਲੇ ਨੂੰ ਆਉਣਾ ਹੌਲੀ ਹੌਲੀ ਜਾਓ 100 ਤੱਕ 99 100 ਹੋ ਗਿਆ ਹੁਣ ਇਥੋਂ ਪੇ ਪੇ ਫਿਰ ਗਿਣਿਓ ਸੋ 99 ਪੁੱਠੀ ਗਿਣਤੀ 98 97 96 95 94 93 92 91 90 ਐਂਦਾ ਥੱਲੇ ਨੂੰ ਆਇਆ ਗਰੰਟੀ ਉੱਪਰ ਜਾਓਗੇ ਥੱਲੇ ਆਉਂਦਿਆਂ ਨੂੰ 90 ਤੱਕ ਹੀ ਹੋ ਸਕਦਾ ਨੀਂਦ ਆ ਜੇ 80 ਤੇ ਕਈ 70 ਤੇ ਲਟਕ ਜਾਓਗੇ ਨੋਟ ਕਰਿਓ ਤੂੰ ਮੈਨੂੰ ਕਰਕੇ ਦਿਖਾਓ ਤੁਸੀਂ ਪਹਿਲਾਂ ਕਰੋ ਤੁਸੀਂ ਇਹ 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 ਲਿਖ ਕੇ ਰੱਖ ਲਓ ਫਿਰ ਅਗਲੇ ਦਿਨਾਂ 'ਚ ਜੋ ਜੋ ਕਰ ਲਓਗੇ 15 20 ਦਿਨਾਂ 'ਚ ਫਿਰ ਕਮੈਂਟ ਕਰਕੇ ਦੱਸਿਓ ਵੀ ਨੀਂਦ ਆਉਂਦੀ ਕਿ ਨਹੀਂ ਆਉਂਦੀ ਆਓ ਜਦੋਂ ਜੋਰ ਲੱਗਦਾ ਹੈ ਦਿਮਾਗ ਦਾ ਦਿਮਾਗ ਨੂੰ ਹਾਜ਼ਰ ਹੋਣਾ ਪੈਂਦਾ ਫਿਰ ਨਹੀਂ ਸਕਦਾ ਫਿਰ ਤੁਸੀਂ ਜਿਹੜਾ ਬੰਦਾ ਥੋੜਾ ਦਿਮਾਗੀ ਹੈ ਉਹ ਫਿਰ 3 ਘਟਾਓ ਸੋ 97 94 92 88 85 ਤਿੰਨ ਘਟਾਰਿਆ ਹੁਣ ਮੈਂ 82 79 76 73 70 ਤਿੰਨ ਤਿੰਨ ਘਟਾਰਿਆ ਮੈਂ ਹੁਣ ਤਿੰਨ ਤਿੰਨ ਘਟਾਓ ਇਹਦੇ ਤੇ ਹੋਰ ਜ਼ੋਰ ਲੱਗਣਾ ਦਿਮਾਗ ਦਾ ਕਿਉਂਕਿ ਉਹਨੂੰ ਅਗਲਾ ਅਗਲਾ ਕੀ ਹੈ ਉਹਦਾ ਦਿਮਾਗ ਦਾ ਇਦਾਂ ਜ਼ੋਰ ਲੱਗਣਾ ਹੈ ਤੇ ਮਰੇ ਇੰਨੇ ਹਾਜ਼ਰ ਹੋ ਜਾਣਾ ਹਾਜ਼ਰ ਹੋ ਜਾਣਾ ਪਰ ਇੱਕ ਧਿਆਨ ਰੱਖਿਓ ਰਿਲੈਕਸ ਹੋ ਕੇ ਨਾ ਪਏ ਹੋਇਓ ਤੇ ਇਦਾਂ ਇਦਾਂ ਨਹੀਂ ਛੱਤਰ ਇਦਾਂ ਐਕਸਾਈਟਮੈਂਟ 'ਚ ਨਹੀਂ ਇਦਾਂ ਸੋ 97 ਇਦਾਂ 94 91 80 50 ਇਦਾਂ ਸਪੀਡ ਆ ਰੱਖਣੀ ਹੈ ਸ਼ਾਂਤ ਲੋਏ ਵੀ ਕਰਕੇ ਵੇਖੋ ਸੌਂਗੇ ਨਹੀਂ ਨਹੀਂ ਨਦਾਰੀ ਆਏਗੀ ਤਿੰਨ ਗੱਲਾਂ ਕਹੀਆਂ ਸੌਣ ਵੇਲੇ ਚਾਰ ਕਹੀਆਂ ਫੋਨ ਬੰਦ ਕਰਨਾ 1 ਘੰਟਾ ਪਹਿਲਾਂ ਤੂੰ じゃ ਕੰਮ ਕੀ ਕਰਨਾ ਹੈ ਨੱਕ ਚ ਦੇਸੀ ਗਾਣ ਦਾ ਕਿਉਂ ਪਾ ਲੈਣਾ ਦੋ ਦੋ ਤਿੰਨ ਡਰਾਪਸ ਇਧਰ ਦੋ ਤਿੰਨ ਉਹ ਪਾਉਣ ਵਾਲਾ ਹੁੰਦਾ ਨਾ ਨੱਕ ਚ ਦਵਾਈ ਪਾਣਿਆ ਇਦਾਂ ਉਹ ਲੈ ਆਓ ਉਹਦੇ ਨਾਲ ਉਹਨੂੰ ਉਹਨੂੰ ਗਰਮ ਕਰ ਲਓ ਪਾਣੀ ਚ ਰੱਖੋ ਗਰਮ ਹੋ ਜਾਏਗਾ ਕੱਚ ਦੀ ਸ਼ੀਸ਼ੀ ਉਹਨੂੰ ਫਿਰ ਜਦੋਂ ਤੁਸੀਂ 2-3 ਡ੍ਰੋਪਸ ਇੱਧਰ ਦੋ ਤੋਂ ਦਿੰਦੇ ਐਦਾਂ ਕਰਕੇ ਪਾ ਲੈਣੇ ਨੇ ਅੰਦਰ ਤੱਕ ਉਹਨੇ ਵੈਸੀ ਚਲੇ ਜਾਣਾ ਜੇ ਚਮਚੇ ਨਾਲ ਨਹੀਂ ਪਾਣਾ ਤਾਂ ਉਹ ਲੈ ਆਓ ਕੱਚ ਦੀ ਸ਼ੀਸ਼ੀ ਮਿਲ ਜਾਂਦੀ ਐਦਾਂ ਖਿੱਚਣਾ ਉਹਨੂੰ ਉੱਪਰ ਚਲੇ ਜਾਣਾ ਇਹ ਤੀਜੀ ਗੱਲ ਹੈ ਚੌਥੀ ਗੱਲ ਇਹ ਹੈ ਕਿ ਬੈਠ ਕੇ ਨਹੀਂ ਪਹਿਲੀ ਗੱਲ ਹੈ ਫੋਨ ਬੰਦ ਕਰਨਾ ਇਹ ਪਹਿਲੀ ਸੀ ਦੂਜੀ ਸੀ ਕਿ ਤੁਸੀਂ ਕਿਉਂ ਪਾਣਾ ਤੀਜੀ ਹੈ ਕੇ ਬੈਠ ਕੇ ਲੰਬੇ ਸਾਹ ਤੁੰਨੀ ਤੱਕ ਜਾਣ ਤੇ ਸ਼ੁਕਰਾਨਾ ਅੱਜ ਸ਼ੁਕਰ ਹੈ ਨਿੱਕੀ ਨਿੱਕੀ ਚੀਜ਼ ਨੂੰ ਕਮਰਾ ਤਾਂ ਹੈ ਸ਼ੁਕਰ ਹੈ ਬੈੱਡ ਤੇ ਹੈ ਸ਼ੁਕਰ ਹੈ ਗੱਦਾ ਤੇ ਹੈ ਸ਼ੁਕਰ ਹੈ ਰਜਾਈ ਤਲਾਈ ਸ਼ੁਕਰ ਇੱਥੇ ਆਇਓ ਪਾਣੀ ਸ਼ੁਕਰ ਹੈ ਅੱਜ ਅੱਗ ਪਾਣੀ ਦਾ ਪਿਆ ਪੀਨ ਲਈ ਸ਼ੁਕਰ ਹੈ ਸ਼ੁਕਰ ਸ਼ੁਕਰ ਕਰਦੇ ਆ 5 ਮਿੰਟ ਲਾ ਲੈਣੇ ਤੇ ਲੰਬੇ ਲੰਬੇ ਸਾਹ ਲਈ ਜਾਂਦੇ ਆ ਇਹ ਤੀਜੀ ਗੱਲ ਹੈ ਪੈ ਗਏ ਫਿਰ ਵੀ ਨੀਂਦ ਨਹੀਂ ਆਉਂਦੀ ਗਿਣਤੀ ਸਟਾਰਟ ਕਰ ਤਾ 100 ਤੱਕ 100 ਤੋਂ ਥੱਲੇ ਨਹੀਂ ਤੇ 3 3 3 3 ਕਟਾ ਕੇ ਵੇਖੋ ਗਰੰਟੀ ਹੈ ਬ੍ਰੇਨ ਦਾ ਜ਼ੋਰ ਲੱਗਣਾ ਗਿਣਤੀ 'ਚ ਇਹਨੇ ਸੌ ਥੱਕ ਜਾਣਾ ਥੱਕ ਕੇ ਇੱਕਦਮ ਸੌ ਜਾਏ ਹਾਜ਼ਰ ਹੋਣਾ ਪੈਣਾ ਗਿਣਤੀ ਕਰਨ ਦੇ ਜੇ ਨੀਂਦ ਨਾ ਆਵੇ ਤਾਂ ਕਰਕੇ ਵੇਖੋ 9:30 ਸੌ ਜਾਣਾ ਤੇ ਸਵੇਰੇ ਉੱਠਣਾ 5:00 5:30 ਪੰਜ ਉੱਠੋ 5:30 ਉੱਥੋਂ ਚਲੋ। ਪੌਣੇ 6 ਛੱਤ ਤੇ ਚਲੇ ਜਾਓ 5:30 ਤੱਕ 45 ਮਿੰਟ ਤਾਂ ਬਹੁਤ ਨੇ। ਐਂਦਾ ਬੈਠ ਜਾ। ਚੌਂਕੜਾ ਲਾ ਲਓ ਕਿਤੇ। ਬੈਠੇ ਰੋ ਬਸ ਕਰ ਲੈ, ਵੇਖਦੇ ਰੋ। ਉੱਤੇ ਹੀ ਚਾਹ ਮੰਗਾ ਲਓ, ਉੱਤੇ ਚਾਹ ਕੁੱਟ-ਕੁੱਟ ਪੀ ਲਓ। ਸਵੇਰੀ ਫੋਨ ਨਹੀਂ ਖੋਲਣਾ, ਬੰਦ ਰੱਖੋ ਇਹਨਾਂ 8 ਵਜੇ ਤੱਕ। ਅਖਬਾਰ ਲੇਟ ਪੜਾਂਗੇ, ਛੱਡੋ। ਬਸ ਬੈਠੇ ਰੋ, ਬੈਠੇ ਵੇਖੋ ਆਣੇ-ਦੋਲੇ। ਉਹਨੂੰ ਮਾਣੋ। ਹੋਰ ਇਹਦੇ ਤੇ ਗੱਲ ਕਰਾਂਗੇ ਫੇਰ ਕਦੇ। ਇਨ ਇਥੇ ਤੱਕ ਰੱਖੋ ਸੌਣ ਦਾ ਤੇ ਉੱਠਣ ਦਾ ਟਾਈਮ ਸੈੱਟ ਕਰੋ ਤੇ ਜੇ ਉੱਠ ਪਾਓ ਨਾ ਤੇ ਉਹਨੂੰ ਇੰਜੋਏ ਕਰੋ ਜਿਹੜਾ ਪ੍ਰੈਜ਼ੈਂਟ ਮੂਮੈਂਟ ਹੈ ਨਾ ਜਿਹੜੀ ਸਵੇਰੇ ਸਵੇਰੇ ਉਹ ਜਿਹੜਾ ਮਾਰਨਿੰਗ ਟਾਈਮ ਉਹਨੂੰ ਇੰਜੋਏ ਕਰੋ ਐ ਨਹੀਂ ਕੈਮਰੋ ਰਾਜੀ ਰੱਖੋ ਸ਼ਰਮ ਵਾਈ ਗੁਰਜੀ ਖਾਸ ਵਾਈ ਗੁਰਜੀ